ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਜਪਿਓ ਜਿਨ ਅਰਜਨ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ, ਜਪਿਓ ਜਿਨ ਅਰਜਨ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ, ਜਪਿਓ ਜਿਨ ਅਰਜਨ। ਸੋ ਭੱਟਾਂ ਦੇ ਸਵਈਏ ਆਪਾਂ ਪੜ੍ਹਦੇ ਹਾਂ। ਸੋ ਉਹਨਾਂ ਨੇ ਮਹਾਰਾਜ ਦੀ ਸਿਫਤ ਕਰਦਿਆਂ ਹੋਇਆਂ ਸੋ ਇਹ ਸ਼ਬਦ ਉਚਾਰੇ, ਜਬ ਲੋ ਨਹੀਂ ਭਾਗ ਲਲਾਰ ਉਦੈ, ਤਬ ਲੋ ਭਰਮਤੇ ਫਿਰਤੇ ਬਹੁ ਧਾਇਓ। ਕਹਿੰਦੇ ਜਦੋਂ ਕਰਮ ਨਾ ਕਰਮਾਂ ਨੇ ਸਾਥ ਨਹੀਂ ਨਾ ਦਿੱਤਾ, ਕਹਿੰਦੇ ਬਹੁਤ ਭਟਕਦੇ ਰਹੇ। ਪਰ ਕਹਿੰਦੇ ਭਟਕਦਿਆਂ ਭਟਕਦਿਆਂ ਸੋ ਜਦੋਂ ਕਹਿੰਦੇ ਕਰਮ ਸਵੱਲੇ ਆਏ, ਸੋ ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਮਿਲਾਪ ਹੋਇਆ। ਜਬ ਲੋ ਨਹੀਂ ਭਾਗ ਲਲਾਰ ਉਦੈ, ਤਬ ਲੋ ਭਰਮਤੇ ਫਿਰਤੇ ਬਹੁ ਧਾਇਓ। ਕਲ ਘੋਰ ਸਮੁੰਦਰ ਮੈਂ ਬੂੜਤ ਥੇ, ਕਬਹੂ ਮਿਟ ਹੈ ਨਹੀਂ ਰੇ ਪਛਤਾਇਓ। ਕਹਿੰਦੇ ਇਸ ਕਲਯੁਗ ਦੇ ਘੋਰ ਭਿਆਨਕ ਸਮੁੰਦਰ ਦੇ ਵਿੱਚ ਕਹਿੰਦੇ ਗਰਕਦੇ ਜਾਂਦੇ ਸੀ। ਸੋ ਬਹੁਤ ਕਹਿੰਦੇ ਵਿਸ਼ਿਆਂ ਵਿਕਾਰਾਂ ਦੇ ਵਿੱਚ ਗਰਕਦੇ ਜਾ ਰਹੇ ਸੀ। ਪਰ ਕਹਿੰਦੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਮਿਲ ਗਏ, ਸੋ ਕਹਿੰਦੇ ਉਹਨਾਂ ਨੇ ਸੋ ਬਾਂਹ ਫੜ ਕੇ ਕਹਿੰਦੇ ਇਸ ਭਿਆਨਕ ਦਲਦਲ ਦੇ ਵਿੱਚੋਂ, ਵਿਸ਼ਿਆਂ ਵਿਕਾਰਾਂ ਦੀ ਦਲਦਲ ਦੇ ਵਿੱਚੋਂ, ਘੋਰ ਇਹ ਵਿਸ਼ਿਆਂ ਵਿਕਾਰਾਂ ਦਾ ਜਿਹੜਾ ਸਮੁੰਦਰ ਏ, ਸੋ ਕਹਿੰਦੇ ਇਹਦੇ ਤੋਂ ਬਾਂਹ ਫੜ ਕੇ ਬਾਹਰ ਕੱਢ ਲਏ। ਜਬ ਲੋ ਨਹੀਂ ਭਾਗ ਲਲਾਰ ਉਦੈ, ਤਬ ਲੋ ਭਰਮਤੇ ਫਿਰਤੇ ਬਹੁ ਧਾਇਓ। ਕਲ ਘੋਲ ਸਮੁੰਦਰ ਮੈਂ ਬੂੜਤ ਥੇ, ਕਬਹੂ ਮਿਟ ਹੈ ਨਹੀਂ ਪਛ ਕਬਹੂ ਮਿਟ ਹੈ ਨਹੀਂ ਰੇ ਪਛਤਾਇਓ। ਤਤ ਵਿਚਾਰ ਜੈ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਸੋ ਕਹਿੰਦੇ ਜਿਹਨੇ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਧਿਆਨ ਧਰ ਕੇ ਸੋ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਯਾਦ ਕੀਤਾ, ਰਸਨਾ ਦੇ ਨਾਲ ਉਹਨਾਂ ਦਾ ਨਾਮ ਜਪਿਆ, ਸੋ ਕਹਿੰਦੇ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਸੰਕਟ ਨਹੀਂ ਆਉਂਦਾ। ਸੋ ਉਹਨੂੰ ਵਾਰ-ਵਾਰ ਜੂਨਾਂ 'ਚ ਨਹੀਂ ਆਉਣਾ ਪੈਂਦਾ। ਸੋ ਵਾਰ-ਵਾਰ ਕਹਿੰਦੇ ਉਹਨੂੰ ਗਰਭ 'ਚ ਪੁੱਠਾ ਨਹੀਂ ਲਟਕਣਾ ਪੈਂਦਾ। ਸੋ ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਧਿਆਏਗਾ।
ਸੋ ਇੰਨੀ ਕਿਰਪਾ ਹੋ ਜਾਂਦੀ। ਸੋ ਆਓ, ਇਸੇ ਕਰਕੇ ਜਿੱਥੇ ਆਪਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ, ਸੋ ਗੁਰੂ ਪਿਆਰਿਓ ਮੂਲ ਮੰਤਰ ਦਾ ਜਾਪ ਕਰਦੇ ਆ, ਗੁਰਬਾਣੀ ਪੜ੍ਹਦੇ ਆ, ਸੋ ਉੱਥੇ ਨਾਲ ਨਾਲ ਦਸਾਂ ਗੁਰੂਆਂ ਦੇ ਨਾਮ ਵੀ ਸੋ ਰੋਜ਼ ਇੱਕ ਵਾਰੀ, ਜ਼ਿਆਦਾ ਨਹੀਂ ਜੇ ਇੱਕ ਵਾਰੀ ਤੇ ਜ਼ਰੂਰ ਆਪਾਂ ਨੂੰ ਗੁਰੂ ਪਿਆਰਿਓ ਦਸਾਂ ਗੁਰੂਆਂ ਨੂੰ ਧਿਆਉਣਾ ਚਾਹੀਦਾ ਆਪਣੀ ਰਸਨਾ ਦੇ ਨਾਲ। ਸੋ ਗੁਰੂ ਪਿਆਰਿਓ ਬੜੀ ਵੱਡੀ ਕਿਰਪਾ ਹੁੰਦੀ ਜਦੋਂ ਆਪਾਂ ਸਵੇਰੇ ਸ਼ਾਮ ਅਰਦਾਸ ਕਰਦੇ ਹਾਂ, ਉਦੋਂ ਵੀ ਆਪਾਂ ਦਸਾਂ ਗੁਰੂਆਂ ਦਾ ਨਾਮ ਲੈਂਦੇ ਹਾਂ। ਸੋ ਜੇ ਤੁਸੀਂ ਘਰਾਂ 'ਚ ਨਿਤਨੇਮ ਕਰਦੇ ਹੋ, ਕਈ ਅਰਦਾਸ ਨਹੀਂ ਕਰਦੇ, ਪਰ ਖਲੋ ਕੇ ਅਰਦਾਸ ਜ਼ਰੂਰ ਕਰਿਆ ਕਰੋ। ਸੋ ਜਿਵੇਂ ਆਪਾਂ ਕਿਸੇ ਦਫ਼ਤਰ 'ਚ ਜਾਣਾ ਹੋਵੇ, ਕੋਈ ਸਰਕਾਰੀ ਕੋਈ ਕੰਮ ਹੋਵੇ, ਸੋ ਗੁਰੂ ਪਿਆਰਿਓ ਵੇਖੋ ਫਿਰ ਜਾ ਕੇ ਉੱਥੇ ਬੰਦਾ ਖਲੋਂਦਾ, ਲਾਈਨਾਂ 'ਚ ਵੀ ਲੱਗਦਾ। ਸੋ ਗੁਰੂ ਪਿਆਰਿਓ ਖਲੋ ਕੇ ਸੋ ਆਪਣਾ ਕੰਮ ਕਰਾਉਣਾ ਪੈਂਦਾ, ਸੋ ਉੱਥੇ ਬਹਿਣ ਦਾ ਸਮਾਂ ਨਹੀਂ ਲੱਗਦਾ। ਸੋ ਇਸੇ ਤਰ੍ਹਾਂ ਜਦੋਂ ਆਪਾਂ ਸਵੇਰੇ ਸ਼ਾਮ ਨਿਤਨੇਮ ਕਰਦੇ ਹਾਂ, ਖਲੋ ਕੇ ਅਰਦਾਸ ਕਰਨੀ ਚਾਹੀਦੀ, ਰਿਸਪੈਕਟ ਇਹ ਵੀ ਇੱਕ ਖਲੋ ਕੇ। ਸੋ ਅਰਦਾਸ ਕਰੋ, ਸੋ ਦਸਾਂ ਗੁਰੂਆਂ ਨੂੰ ਧਿਆਓ ਜਿੰਨਾ ਹੋ ਸਕਦਾ। ਸੋ ਰਸਨਾ ਨਾਲ ਨਾਮ ਜਪਣਾ ਚਾਹੀਦਾ। ਸੋ ਇਹਦੇ ਨਾਲ ਵੀ ਬਹੁਤ ਵੱਡੀ ਕਿਰਪਾ ਹੁੰਦੀ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ।